ਤੇ 2023 ਦੇ ਕੰਪੈਰੀਟਿਵ ਜਿਹੜਾ ਪਹਿਲਾਂ ਡਰੱਗਸ ਦਾ ਲੈਂਦੇ ਆਪਾਂ, ਉਹਦੇ ਚ ਹੀਰੋਇਨ ਜਿਹੜੀ ਹੈ 2023 ਦੇ ਵਿੱਚ 33 ਕਿਲੋ 727 ਗ੍ਰਾਮ ਰਿਕਵਰ ਹੋਈ ਸੀ, ਜਦੋਂ ਕਿ 2024 ਦੇ ਵਿੱਚ 128 ਕਿਲੋ 714 ਗ੍ਰਾਮ ਹੈ। ਤੇ ਤੁਸੀਂ ਇਮੇਜਿਨ ਕਰ ਸਕਦੇ ਹੋ 33 ਕਿਲੋ ਤੇ 128 ਗ੍ਰਾਮ ਕਿਲੋ ਦਾ ਕਿੰਨਾ ਫਰਕ ਹੈ। ਓਪੀਐਮ ਜੇ ਅਫੀਮ ਲਈਏ, 2023 ਦੇ ਵਿੱਚ 8 ਕਿਲੋ ਸੀ ਟੋਟਲ ਸਾਰੇ ਸਾਲ 'ਚ, 2024 ਚ 41 ਕਿਲੋ, 41 kg 131 grams. ਮੈਟਾਫੈਟਾਮਾਈਨ ਆਈਸ ਜਿਹੜੀ ਹੈ ਉਹ ਕੋਈ ਰਿਕਵਰੀ ਨਹੀਂ ਸੀ 2023 ਚ, 24 ਦੇ ਵਿੱਚ 5 ਕਿਲੋ ਕੁਛ ਗ੍ਰਾਮ ਜਿਹੜੀ ਇਹ ਰਿਕਵਰ ਹੋਈ ਹੈ। ਗਾਂਜਾ ਜਿਹੜਾ ਉਹ 0.6 kg 23 ਦੇ ਵਿੱਚ ਸੀਗਾ, ਜੋ ਐਤਕੀ 3 ਕਿਲੋ ਹੈ। ਤੇ ਨਾਰਕੋਟਿਕ ਪਾਊਡਰ ਜਿਹੜਾ ਨਸ਼ੀਲਾ ਪਾਊਡਰ ਜਿਹਨੂੰ ਆਪਾਂ ਕਹਿੰਦੇ ਉਹ 2 ਕਿਲੋ ਸੀ 2023 ਚ ਤੇ ਐਤਕੀ 15 ਕਿਲੋ 746 ਗ੍ਰਾਮ ਹੈ। ਕੈਪਸੂਲ ਜਿਹੜੇ ਹੈ ਉਹ 2023 ਚ 19,200 ਕੁਛ ਸੀਗੇ, ਐਤਕੀ 38,000 ਹੈ ਜੀ। ਡਰੱਗ ਮਨੀ ਦਾ ਜੇ ਕੰਪੇਅਰ ਕਰੀਏ, ਬਹੁਤ ਫਰਕ ਹੈ ਇਹਦੇ 'ਚ। ਉਹਦੇ 'ਚ 90,41,700 ਸੀਗੀ 2023 ਦੇ ਵਿੱਚ, ਜਦੋਂ ਕਿ ਡਰੱਗ ਮਨੀ 2024 ਦੇ ਵਿੱਚ 2 ਕਰੋੜ 2,27,920 ਰੁਪਏ ਹੈ। ਜੇ ਆਪਾਂ ਗੱਡੀਆਂ ਦੀ ਗੱਲ ਕਰੀਏ ਜਿਹੜੀ ਐਨਡੀਪੀਐਸ ਵਰਤੀਆਂ ਗਈਆਂ ਤੇ ਰਿਕਵਰ ਹੋਈਆਂ, 4 ਵੀਲਰ 24 ਸੀਗੇ ਤੇ 48 2024 ਦੇ ਵਿੱਚ ਰਿਕਵਰ ਹੋਈਆਂ, ਆਲਮੋਸਟ ਡਬਲ ਕਹਿ ਸਕਦੇ ਆਪਾਂ। ਟੂ ਵੀਲਰਸ ਜਿਹੜੇ ਆ 2023 ਦੇ ਵਿੱਚ 28 ਰਿਕਵਰ ਹੋਏ ਸੀਗੇ ਔਰ 2024 ਦੇ ਵਿੱਚ 52 ਹੈ। ਇਦਾਂ ਹੀ ਆਪਾਂ ਆਰਮਜ਼ ਐਕਟ ਦੇਖੀਏ, ਜਿਹੜੇ ਨਜਾਇਜ਼ ਅਸਲਾ ਜਿਹਨੂੰ ਕਹਿੰਦੇ ਆ, 2000 ਆਪਣੇ 23 ਦੇ ਵਿੱਚ 97 ਪਿਸਟਲ ਓਬਲੀਕ ਮਾਊਜ਼ਰ ਰਿਕਵਰ ਹੋਏ ਸੀ, ਜਦੋਂ ਕਿ 184 2024 ਚ ਹੋਏ ਆ। ਰਿਵਾਲਵਰ 2023 ਚ 5 ਸੀਗੇ ਔਰ 10 ਹੈਗੇ ਆ 2024 ਚ, ਡਬਲ। ਗਨ ਓਬਲੀਕ ਰਾਈਫਲਸ ਕੋਈ ਨਹੀਂ ਸੀਗੇ 2023 ਚ, ਜਦੋਂ ਕਿ ਐਤਕੀ 2024 6 ਸੀਗੀਆਂ। ਮੈਗਜ਼ੀਨ ਜਿਹੜੇ 113 ਸੀ ਔਰ ਐਤਕੀ 183 ਹੈ। ਕਾਰਟ੍ਰਿਜਸ ਜਿਹੜੇ ਕਾਰਤੂਸ ਹੈ 214 ਸੀ 2023 ਚ, ਐਤਕੀ 709 ਹੈ। ਐਕਸਾਈਜ਼ ਐਕਟ ਦੇ ਵਿੱਚ ਵੀ ਜੇ ਕੇਸਿਸ ਰਜਿਸਟਰਡ ਆਪਾਂ ਦੇਖੀਏ, 253 ਐਤਕੀ ਹੋਏ, ਪਹਿਲਾਂ 195 ਸੀਗੇ ਔਰ ਪਹਿਲਾਂ 249 ਬੰਦੇ ਫੜੇ ਗਏ ਸੀ ਔਰ 357 ਬੰਦੇ ਐਤਕੀ 2024 ਚ ਫੜੇ ਗਏ ਆ। ਇਸੇ ਤਰ੍ਹਾਂ ਇਹਨਾਂ ਦੀ ਵਰਕਿੰਗ ਸਟਿਲ ਵਗੈਰਾ ਤੇ ਬਾਕੀ ਰਿਕਵਰੀ ਦੇ ਵਿੱਚ ਵੀ ਕਾਫੀ ਸਬਸਟੈਂਸ਼ੀਅਲ ਫਰਕ ਹੈਗਾ।
ਸਨੈਚਿੰਗ ਜੇ ਆਪਾਂ ਦੇਖੀਏ, ਇਹ ਇੰਪੋਰਟੈਂਟ ਸਟਰੀਟ ਕ੍ਰਾਈਮ ਹੈਗਾ। 2023 ਦੇ ਵਿੱਚ 437 ਕੇਸ ਦਰਜ ਹੋਏ ਸੀ, ਜਿਨ੍ਹਾਂ ਚੋਂ 245 ਟਰੇਸ ਹੋ ਸਕੇ ਸੀਗੇ, ਜਿਹਦੀ ਕਿ ਪਰਸੈਂਟੇਜ ਬਣਦੀ ਹੈ 56%। ਜਦੋਂ ਕਿ 2024 ਦੇ ਵਿੱਚ 273 ਕੇਸ ਹੋਏ ਹੈ ਔਰ 203 ਟਰੇਸ ਹੋ ਗਏ, ਜਿਹੜੀ ਕਿ ਪਰਸੈਂਟੇਜ ਹੈ 74%। ਔਰ ਜੇ ਇਹਦੇ 'ਚ ਆਪਾਂ ਰਿਕਵਰੀ ਪਰਸੈਂਟੇਜ ਦੇਖੀਏ 2023 ਦੇ ਵਿੱਚ, ਜਦੋਂ ਜਿੱਥੋਂ ਸਮਾਨ ਕਿੰਨਾ ਬਰਾਮਦ ਹੋਇਆ ਜਿਹੜਾ ਸਨੈਚ ਹੋਇਆ, ਉਹ 51% ਆ 2023 ਦੀ, ਜਦੋਂ ਕਿ 87% ਆ 2024 ਦੀ। ਸੋ ਜੇ ਮੈਂ ਹੋਰ ਵੀ ਇੱਕ ਕਢਾਇਆ ਸੀ, ਜਦੋਂ ਮੈਂ 26/9 ਨੂੰ ਜੁਆਇਨ ਕੀਤਾ, ਉਦੋਂ ਤੋਂ 31 ਦਸੰਬਰ ਤੱਕ ਪਹਿਲੀ ਟੈਨਿਓਰ ਤੋਂ ਵਿੱਚ ਗੈਪ ਸੀਗਾ। ਤੋ ਇਹਦੇ ਜੇ ਆਪਾਂ ਹੀਰੋਇਨ ਦੀ ਰਿਕਵਰੀ ਦੇਖੀਏ 26 ਸਪਟੈਂਬਰ ਟੂ 31 ਦਸੰਬਰ, 57 kilo 446 gram ਹੈਗੀ ਹੈ। ਅਫੀਮ ਹੈਗੀ ਹੈ 6 kilo 757 gram, ice drug 1 kilo, ਔਰ ਇਹਦੇ 'ਚ ਜਿਹੜੀ ਆਪਣੇ ਟੈਬਲੇਟਸ, ਕੈਪਸੂਲਸ ਹੈਗੇ ਆ, ਉਹ ਹੈਗੇ ਆ 23,675, ਔਰ ਡਰੱਗ ਮਨੀ ਹੈਗੀ ਹੈ 42,26,440, ਔਰ 25 ਵਹੀਕਲਸ ਰਿਕਵਰ ਹੋਈਆਂ ਇਹਦੇ 'ਚ। ਜੇ ਆਪਾਂ ਇਲੀਗਲ ਆਰਮਸ ਦੇਖੀਏ 26/9 ਤੋਂ 31/12, ਤਾਂ ਉਹਦੇ 'ਚ 18 ਕੇਸ ਦਰਜ ਹੋਏ ਔਰ 47 ਬੰਦੇ ਫੜੇ ਗਏ। ਰਿਕਵਰੀ ਹੈਗੀ ਪਿਸਟਲਸ 50, ਰਿਵਾਲਵਰ 2, rifles oblique gun 2, magazines 49, cartridges 149। Snatching ਦਾ ਜੇ ਆਪਾਂ ਸਟਰੀਟ ਕ੍ਰਾਈਮ ਦੇਖੀਏ ਇਸ ਪੀਰੀਅਡ 26/9 ਤੋਂ 31/12 ਤੱਕ, ਸੋ ਟੋਟਲ ਕੇਸਿਸ ਰਜਿਸਟਰ ਹੋਏ 71, 71, 65 ਉਹਦੇ ਚੋਂ ਟਰੇਸ ਹੋਏ, ਜੋ ਕਿ 92% ਟਰੇਸਿੰਗ ਹੈਗੀ ਹੈ। 134 ਅਕਿਊਜ਼ਡ ਅਰੈਸਟ ਹੋਏ ਔਰ ਰਿਕਵਰੀ ਜਿਹੜੀ ਹੈ ਪੈਸੇ ਜਾਂ ਹੋਰ ਚੀਜ਼ ਦੀ, ਉਹ 76% ਹੈ। ਮੈਂ ਜੋ ਸਮਝਦਾ ਕਿ ਬਹੁਤ ਹੀ ਇਹ ਮਤਲਬ ਐਪਰੀਸ਼ੀਏਬਲ ਹੈ। ਈਵਨ ਜੇ ਆਪਾਂ ਨਾਲ ਦੇ ਡਿਸਟ੍ਰਿਕਟ ਜਾਂ ਹੋਰ ਡਿਸਟ੍ਰਿਕਟਸ ਦਾ ਦੇਖੀਏ ਤਾਂ ਉਹਦੇ ਵਿੱਚ ਰਿਗਾਰਡਿੰਗ ਵੀ ਇਹ ਕਾਫੀ ਹਾਈ ਉਸ ਤੇ ਹੈਗੀ ਹੈ। ਪ੍ਰੀਵੈਂਟਿਵ ਐਕਸ਼ਨ ਜਿਹੜਾ ਸੀ, ਲੋਕਾਂ ਦੀ ਰੋਕੂ ਕਾਰਵਾਈ ਕੀਤੀ ਗਈ ਜਿਹੜੇ ਕ੍ਰਾਈਮ ਨੂੰ ਰੋਕਣ ਵਾਸਤੇ, 757 ਬੰਦੇ, 756 ਬੰਦੇ ਸੌਰੀ, ਇਹ ਅਰੈਸਟ ਹੋਏ 26/9 ਤੋਂ 31/12 ਦੇ ਵਿੱਚ, ਔਰ ਇਹਨਾਂ ਚੋਂ ਬਾਉਂਡ ਡਾਊਨ ਕੀਤੇ ਗਏ 764।
ਪ੍ਰਾਪਰਟੀ ਦੋ ਸਮਗਲਰਾਂ ਦੀ ਫਰੀਜ਼ ਹੋਈ 75,22,767 ਦੀ। ਜਿਹੜੇ ਅਸੀਂ ਹਿਸਟਰੀ ਸ਼ੀਟ ਜਾਂ ਡੋਜ਼ੀਅਰ ਖੋਲ੍ਹੇ ਆ ਜਿਹੜੇ ਹੈਬਚੁਅਲ ਕ੍ਰਿਮੀਨਲਸ ਦੇ, ਉਹ 84 ਹੋਏ ਇਸ ਪੀਰੀਅਡ ਦੇ ਵਿੱਚ, 84, ਤੇ ਜਿਹੜੇ ਡੋਜ਼ੀਅਰ ਉਹਨਾਂ ਤੋਂ ਇੱਕ ਲੈਵਲ ਥੱਲੇ ਦੇ ਉੱਤੇ ਪ੍ਰਿਪੇਅਰ ਕੀਤੇ ਗਏ 113। ਜੇ ਪੀਓਜ਼ ਦੀ ਆਪਾਂ ਅਬਸਕੌਂਡਰਸ ਦੀ ਗੱਲ ਕਰੀਏ ਤੇ ਇਸ ਪੀਰੀਅਡ ਦੇ ਵਿੱਚ 131 ਪੀਓ ਫੜੇ ਗਏ ਆ 26/9 ਤੋਂ ਲੈ ਕੇ 31/12 ਤੱਕ। ਵਹੀਕਲਸ 2501 ਵਹੀਕਲ ਇੰਪਾਊਂਡ ਕੀਤੀ ਗਈ ਹੈ ਇਸ ਛੋਟੇ ਜਿਹੇ ਪੀਰੀਅਡ ਦੇ ਵਿੱਚ, ਔਰ ਚਲਾਨ ਜਿਹੜੇ ਆ ਉਹ 11,240 ਕੀਤੇ ਗਏ ਹੈ ਔਰ 27 ਲੱਖ ਰੁਪਈਆ ਦੇ ਕਰੀਬ ਆਪਾਂ ਜਿਹੜੀ ਹੈ ਰਿਕਵਰੀ ਕੀਤੀ ਹੈ ਚਲਾਨ ਦੇ ਵਿੱਚ ਮਨੀ ਦੀ। ਸੋ ਇਸ ਤੋਂ ਤੁਹਾਨੂੰ ਅੰਦਾਜ਼ਾ ਲੱਗ ਸਕਦਾ ਕਿ ਕਿੰਨੀ ਵਧੀਆ ਸਾਡੀ ਟੀਮ ਨੇ ਕੰਮ ਕੀਤਾ ਇਸ ਛੋਟੇ ਜਿਹੇ ਪੀਰੀਅਡ ਦੇ ਵਿੱਚ। ਇੰਨੀ ਰਿਕਵਰੀ ਤੁਸੀਂ ਵੀ ਸਾਰੇ ਸਮਝਦੇ ਹੋ ਵੀ ਜੇ ਆਪਾਂ ਹੀਰੋਇਨ ਹੀਰੋਇਨ ਇਕੱਲੀ ਦੇਖ ਲਈਏ ਤੇ ਉਹਦੀ 57 ਕਿਲੋ ਹੋ ਚੁੱਕੀ ਹੈ, ਔਰ ਜਿਹੜੇ ਆਰਮਜ਼ ਐਕਟ ਹੈ ਉਹ ਵੀ ਫਿਗਰਸ ਆਪਾਂ ਨੂੰ ਕਲੀਅਰ ਦੱਸ ਰਹੀਆਂ, ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਉਹਦੇ 'ਚ ਬਰਾਮਦਗੀ ਦੀਆਂ, ਉਹ ਵੈਪਨਸ ਜਿਹੜੇ ਆ 50 ਦੇ ਕਰੀਬ ਪਿਸਟਲ, ਦੋ ਗਨਸ, ਤੇ ਤੁਹਾਡੇ ਸਾਹਮਣੇ ਮੈਂ ਦੱਸਿਆ ਕਾਰਟ੍ਰਿਜਸ ਵਗੈਰਾ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਮਿਹਨਤ ਕੀਤੀ ਹੈ, and I think it is ਇਸ ਛੋਟੇ ਜਿਹੇ ਪੀਰੀਅਡ 'ਚ ਤੁਸੀਂ ਦੇਖੋ ਵੀ ਸਪਟੈਂਬਰ the and ਹੈ, ਅਕਤੂਬਰ, ਨਵੰਬਰ ਐਂਡ ਦਸੰਬਰ, 3 ਮਹੀਨਿਆਂ ਦੀ ਤਕਰੀਬਨ ਇਹ ਕਾਰਗੁਜ਼ਾਰੀ ਰਹੀ ਹੈ। ਐਂਡ I hope ਕਿ ਅਸੀਂ ਔਰ ਇਹ ਅਸੀਂ ਮੈਂ ਤੁਹਾਡੇ ਨਾਲ ਮਤਲਬ ਮੈਨੂੰ ਵਿਸ਼ਵਾਸ ਹੈ ਆਪਣੀ ਸਾਰੀ ਟੀਮ ਤੇ ਸਾਰੇ ਆਫੀਸਰ ਤੇ ਕਿ ਇਹ 2025 ਦੇ ਵਿੱਚ ਹੋਰ ਵੀ ਵਧਾਵਾਂਗੇ ਇਹਨੂੰ।
ਅੱਛਾ ਸਰ, 2023 ਦੇ ਵਿੱਚ ਤੇ 2024 ਦੇ ਵਿੱਚ ਬਹੁਤ ਫਰਕ ਤੁਸੀਂ ਦੱਸਦੇ ਪਏ ਜੀ ਵਾਕਈ, ਤਾਂ ਕੀ ਲੱਗਦਾ ਕਿ ਉਦੋਂ ਨਸ਼ਾ ਘੱਟ ਸੀ ਤਾਂ ਹੁਣ ਨਸ਼ਾ ਵੱਧ ਗਿਆ ਜਿਹੜਾ ਜ਼ਿਆਦਾ ਫੜੇ ਜਾ ਰਹੇ, ਜਾਂ ਫਿਰ ਉਦੋਂ ਦੀ ਟੀਮ ਨੇ ਕੰਮ ਨਹੀਂ ਕੀਤਾ ਤੇ ਹੁਣ ਦੀ ਟੀਮ ਜ਼ਿਆਦਾ ਕੰਮ ਕਰ ਰਹੀ ਹੈ?
ਦੇਖੋ, ਮੈਂ ਇਸ ਚੱਕਰ 'ਚ ਪੈਣਾ ਹੀ ਨਹੀਂ ਚਾਹੁੰਦਾ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਡਾ ਕੰਮ ਹੈ ਕ੍ਰਾਈਮ। ਤੁਸੀਂ ਵੀ ਸਾਰੇ ਗੱਲ ਸਮਝਦੇ ਹੋ ਕਿ ਜਿੱਦਾਂ ਜਿੱਦਾਂ ਸਾਡੀ ਪੋਪੂਲੇਸ਼ਨ ਵੱਧ ਰਹੀ ਹੈ, ਹੋਰ ਚੀਜ਼ਾਂ ਇਕਨੋਮਿਕ ਫੈਕਟਰਸ ਦੇ ਕ੍ਰਾਈਮ ਓਵਰਆਲ ਵੱਧਦਾ, ਤੇ ਇਹਦੇ 'ਚ ਕਈ ਫੈਕਟਰਸ ਹੋ ਜਾਂਦੇ ਆ, ਚਾਹੇ ਉਹ ਡਿਮਾਂਡ ਸਪਲਾਈ ਦਾ, ਚਾਹੇ ਉਹ ਡਰੋਨਸ ਦਾ, ਕੁਝ ਵੀ ਕਹਿ ਸਕਦੇ ਹਾਂ ਆਪਾਂ ਉਹਨੂੰ। ਬਟ ਮੈਂ ਇੱਕ ਗੱਲ ਜਿਹੜੀ ਇੱਥੇ ਹਾਈਲਾਈਟ ਕਰਨਾ ਚਾਹੁੰਦਾ, ਜਿਹੜੀ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ, ਕਿ ਟੀਮ ਨੇ ਵਾਕਈ ਦਿਲ ਨਾਲ ਕੰਮ ਕੀਤਾ ਔਰ ਇੰਨੀ ਰਿਕਵਰੀਜ਼ ਜਿਹੜੀਆਂ, ਔਰ ਤੁਹਾਨੂੰ ਪਤਾ ਵੀ ਸਾਡੇ ਆਪਣੇ ਜਿਹੜਾ ਨੈਟਵਰਕ ਤੋੜੇ ਗਏ ਮੋਡਿਊਲ ਜ਼ਿਆਦਾਤਰ ਉਹ ਸਾਡੇ ਐਡਜੋਇਨਿੰਗ ਡਿਸਟ੍ਰਿਕਟਸ ਦੇ ਸੀਗੇ। ਜੇ ਆਪਾਂ ਕਹੀਏ ਵੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਬੰਦੇ ਸੀ ਜਾਂ ਹੋਰ ਸੀ, ਉਹ ਬਹੁਤ ਘੱਟ ਸੀਗੇ। ਇਹ 'ਚੋਂ ਪਰਸੈਂਟੇਜ ਮੈਂ ਕਢਾਈ ਨਹੀਂ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਕਿਉਂਕਿ ਤੁਹਾਡੇ ਨਾਲ ਪ੍ਰੈਸ ਨੋਟ ਸ਼ੇਅਰ ਹੁੰਦੇ ਰਹੇ ਆ ਕਿ ਸਾਰੇ ਜਿਹੜਾ ਨੈਟਵਰਕ ਸੀ ਵੈਪਨ ਦਾ ਜਾਂ ਹੀਰੋਇਨ ਦਾ ਜਾਂ ਹੋਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ। ਸਨੈਚਰ ਡੈਫੀਨੇਟਲੀ ਸਾਡੇ ਤੇ ਐਡਜੋਇਨਿੰਗ ਜ਼ਿਲ੍ਹਿਆਂ ਦੇ ਸੀਗੇ, ਉਹ 'ਤੇ ਵੀ ਬਹੁਤ ਵਧੀਆ ਕੰਮ ਕੀਤਾ ਟੀਮ ਨੇ। ਮੈਂ ਤਾਂ ਇੱਕ ਗੱਲ ਦਾ ਤਾਂ ਪਬਲਿਕ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਆਈ ਐਪਰੀਸ਼ੀਏਟ ਕਿ ਟੀਮ ਨੇ ਬੜਾ ਦਿਲੋਂ ਕੰਮ ਕੀਤਾ ਐਂਡ 2025 ਚ ਵੀ ਅਸੀਂ ਉਹਨੂੰ ਕੈਰੀ ਫਾਰਵਰਡ ਕਰੀਏ।
ਸਰ, ਚੈਲੰਜ ਵੱਧਦਾ ਪਿਆ ਦਿਨ ਪ੍ਰਤੀ ਦਿਨ ਪੁਲਿਸ ਵਾਸਤੇ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਮੋਡਿਊਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਸਟ ਹੋਏ ਆ, ਔਰ ਇਸ ਵਾਸਤੇ ਪੁਲਿਸ ਕਿੰਨੀ ਤਿਆਰ ਹੈ?
ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਜੀ ਔਰ ਪੂਰੀ ਤਰ੍ਹਾਂ ਸਮਰੱਥ ਹਾਂ। ਤੁਸੀਂ ਦੇਖੋ, ਸਾਰੇ ਕੇਸ ਤਕਰੀਬਨ ਟਰੇਸ ਨੇ। ਕੋਈ ਹੀਨੀਅਸ ਕ੍ਰਾਈਮ ਦਾ ਕੋਈ ਸੈਂਸੇਸ਼ਨਲ ਕੇਸ ਸਾਡਾ ਇਹੋ ਜਿਹਾ ਨਹੀਂ ਜਿਸ ਸਾਨੂੰ ਪਤਾ ਹੀ ਨਹੀਂ ਵੀ ਕੌਣ ਮੁਲਜ਼ਮ ਹੈ। ਹੋ ਸਕਦਾ ਕੋਈ ਇੱਕ ਅੱਧਾ ਮੁਲਜ਼ਮ ਗ੍ਰਿਫਤ ਤੋਂ ਬਾਹਰ ਹੋਵੇ, ਦੋ ਹੋਣ, that is different, but overall blind case ਕੋਈ ਇੱਦਾਂ ਦਾ ਨਹੀਂ ਹੈ ਜੇ ਕੋਈ ਸੈਂਸੇਸ਼ਨਲ ਕ੍ਰਾਈਮ ਜਾਂ ਹੀਨੀਅਸ ਕ੍ਰਾਈਮ ਦਾ। ਸੋ ਗੁਰੂ ਮਹਾਰਾਜ ਦੀ ਕਿਰਪਾ, ਪ੍ਰਮਾਤਮਾ ਦਾ ਸ਼ੁਕਰਾਨਾ ਵੀ ਕਰਦੇ ਹਾਂ ਤੇ ਨਾਲੇ ਆਪਣੀ ਟੀਮ ਨੂੰ ਦੀ ਪਰਫਾਰਮੈਂਸ ਦੇ ਉੱਤੇ ਐਪਰੀਸ਼ੀਏਟ ਵੀ ਮੈਂ ਕਰਦਾ।
ਸਰ, ਤੁਸੀਂ ਹੈਰੋਇਨ ਦੀ ਗੱਲ ਕੀਤੀ, ਜਿਹੜੇ ਸਾਲ 2024 ਦੇ ਵਿੱਚ ਕਰੀਬ ਤੁਸੀਂ ਹੈਰੋਇਨ ਦੱਸੀ, ਲੇਕਿਨ ਅਸੀਂ ਪੂਰੇ ਪੰਜਾਬ ਦੀ ਗੱਲ ਕਰੀਏ ਤੇ 1100 ਕਿਲੋ ਹੈਰੋਇਨ ਫੜੀ ਹੈ, ਜਿਹਦੇ ਵਿੱਚੋਂ 600 ਕਿਲੋ ਸਿਰਫ ਅੰਮ੍ਰਿਤਸਰ ਸ਼ਹਿਰ ਤੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਫੜੀ ਗਈ ਹੈ। ਕੀ ਲੱਗਦਾ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀ ਹੈਰੋਇਨ ਫੜੀ ਗਈ, ਸਭ ਤੋਂ ਜ਼ਿਆਦਾ ਹੋਣ ਦਾ ਕਾਰਨ ਕੀ ਹੈ?
ਦੇਖੋ, ਟ੍ਰਾਂਜ਼ਿਟ ਰੂਟ ਹੈ ਆਪਣਾ ਅੰਮ੍ਰਿਤਸਰ ਬਾਰਡਰ, ਸਾਰਾ ਤੁਹਾਨੂੰ ਪਤਾ ਹੀ ਹੈ। ਜੇ ਆਪਾਂ ਇੱਥੋਂ ਗੁਰਦਾਸਪੁਰ ਅੰਮ੍ਰਿਤਸਰ ਦਾ ਇਹ ਸਾਰਾ ਬਾਰਡਰ ਲਈਏ ਤਾਂ ਸਾਰਾ ਜਿਹੜਾ ਇਹ ਜਿਹੜਾ ਆਇਆ, ਇਹ ਟ੍ਰਾਂਜ਼ਿਟ ਰੂਟ ਰਾਹੀਂ, ਡਰੋਨ ਰਾਹੀਂ ਜ਼ਿਆਦਾਤਰ ਇਹ ਨਸ਼ਾ ਆਇਆ ਔਰ ਉਹਨਾਂ ਨੂੰ ਇਹ ਪੁਰਾਣਾ ਏਰੀਆ ਹੈਗਾ, ਤੁਹਾਨੂੰ ਪਤਾ ਹੀ ਕਿ ਸਮਗਲਿੰਗ ਦੇ ਚੈਨਲਸ ਬਣੇ ਹੋਏ ਆ ਔਰ ਆਪਣੇ ਕਲੋਜ਼ ਜਿਹੜਾ ਪਾਕਿਸਤਾਨ ਬਾਰਡਰ ਦੇ, ਇੰਟਰਨੈਸ਼ਨਲ ਬਾਰਡਰ ਦੇ ਨੇੜੇ ਪਿੰਡਾਂ ਪੁੰਡਾਂ ਦੇ ਜ਼ਿਆਦਾਤਰ ਲੋਕ ਫੜੇ ਗਏ ਆ। ਕੋਈ ਵੀ ਬਾਰਡਰ ਬੈਲਟ ਦੇਖ ਲਓ, ਚਾਹੇ ਤਰਨਤਾਰਨ ਹੈ, ਅੰਮ੍ਰਿਤਸਰ ਰੂਰਲ ਹੈ, ਇਸ ਏਰੀਏ ਦੇ ਹੀ ਜ਼ਿਆਦਾ ਲੋਕ ਨੇ ਜਿਹੜੇ ਇਸ ਕੰਮ 'ਚ ਲੱਗੇ ਹੋਏ ਨੇ। ਇੱਕ ਲਾਸਟ ਲੈ ਲਈਏ ਜੀ ਆਪਾਂ, ਬੜਾ ਇੰਪੋਰਟੈਂਟ ਹੈ। ਅਸੀਂ ਨਾ ਜੀ ਪਰਸੋਂ ਨੂੰ ਇੱਕ ਕੈਂਸਰ ਜਾਗਰੂਕਤਾ ਕੈਂਪ ਲਵਾ ਰਹੇ ਹਾਂ, ਜਿਹੜੀ ਕਿ ਡਾਕਟਰ ਧਾਲੀਵਾਲ ਦੀ ਬੜੀ ਫੇਮਸ ਟੀਮ ਹੈਗੀ, US based ਹੈਗੇ ਆ। ਉਹ ਸਾਡੇ ਪੁਲਿਸ ਲਾਈਨ ਦੇ ਵਿੱਚ ਅਸੀਂ 3 ਤਰੀਕ ਨੂੰ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਸ 'ਚ ਅਸੀਂ ਪੁਲਿਸ ਦੇ ਪਰਿਵਾਰ, ਪੁਲਿਸ ਦੇ ਰਿਟਾਇਰਡ ਆਫੀਸਰ ਤੇ ਉਹਨਾਂ ਦੇ ਈਵਨ ਰਿਸ਼ਤੇਦਾਰਾਂ ਵਾਸਤੇ ਵੀ ਐਕਸਟੈਂਡ ਕਰਾਇਆ, ਜੋ ਕਿ ਬਹੁਤ ਅੱਛਾ ਇੱਕ ਮਤਲਬ ਸਾਡੇ ਫੈਮਲੀਜ਼ ਨੂੰ ਜਾਂ ਪੁਲਿਸ ਮੁਲਾਜ਼ਮਾਂ ਨੂੰ ਟਾਈਮ ਨਹੀਂ ਮਿਲਦਾ ਆਪਣੇ ਮੈਡੀਕਲ ਚੈੱਕਅਪ ਵਾਸਤੇ। ਇਹਦੇ ਵਿੱਚ ਕੈਂਸਰ, ਅੱਖਾਂ, ਹੱਡੀਆਂ ਤੇ ਹੋਰ ਬਿਮਾਰੀਆਂ ਨਾਲ ਵੀ ਫ੍ਰੀ ਟੈਸਟ ਕਰਨਗੇ ਉਹ ਤੇ ਪੁਲਿਸ ਲਾਈਨ ਦੇ ਵਿੱਚ ਇਹ ਕੀਤੇ ਜਾਣਗੇ ਜੀ। ਇਹ 10 ਵਜੇ ਸ਼ੁਰੂ ਹੋ ਜਾਏਗਾ ਕੈਂਪ ਤੇ ਇਸ 'ਚ ਅਸੀਂ ਸਾਰਿਆਂ ਨੂੰ ਮੈਂ ਤੁਹਾਡੇ ਰਾਹੀਂ ਅਪੀਲ ਕਰਦਾ, ਜਿਹੜੇ ਵੀ ਪੁਲਿਸ ਨਾਲ ਰਿਲੇਟਡ ਨੇ, ਈਵਨ ਪਬਲਿਕ ਦਾ ਵੀ ਜੇ ਕੋਈ ਬੰਦਾ, ਮੈਂ ਕਹੂੰਗਾ ਕਿ ਜਿਹਨੂੰ ਲੋੜਵੰਦ ਹੈ, ਉਹਨੂੰ ਅਸੀਂ welcome ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡੀ ਫੋਰਸ ਵਾਸਤੇ ਕੀਤਾ। ਬਟ ਅਸੀਂ ਆਪਣੇ ਤੌਰ ਤੇ ਮੈਂ ਡਾਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਜਿਹੜੇ ਲੋੜਵੰਦ ਬੰਦੇ ਆ, ਅਸੀਂ ਐਕਟ ਕਰਨਾ ਚਾਹੁੰਦੇ ਹਾਂ ਕਿ ਜੇ ਪੁਲਿਸ ਲਾਈਨ 'ਚ ਕੈਂਪ ਲੱਗਿਆ ਤਾਂ ਸਾਰਿਆਂ ਵਾਸਤੇ ਹੀ ਹੋਵੇ। ਸੋ ਉਹਦੇ ਵਾਸਤੇ ਵੀ ਤੁਹਾਨੂੰ ਸਾਰਿਆਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ, ਆਪਾਂ ਜ਼ਰੂਰ ਕਵਰ ਕਰੀਏ। ਤਾਂ ਤੁਹਾਡੇ ਵੀ ਕਰਾ ਦਿਆਂਗੇ ਜੀ, ਕੋਈ ਪ੍ਰੋਬਲਮ ਨਹੀਂ। ਮਤਲਬ ਸਾਰਿਆਂ ਵਾਸਤੇ ਹੀ ਹੈ ਜੀ, it is a good thing. ਆਪਾਂ ਨਵੇਂ ਸਾਲ ਦੇ ਵਿੱਚ ਇਹ ਇੱਕ ਅੱਛਾ ਉਪਰਾਲਾ, ਮੈਂ ਕਿਹਾ ਤੁਹਾਡੇ ਨਾਲ ਇਹ ਵੀ ਸ਼ੇਅਰ ਕਰ। Thank you ਜੀ।